ਹਾਂਜੀ, ਇੱਕ ਤਾਂ ਤੁਸੀਂ ਸਹੀ ਨੀਤੀ ਹੈ ਜਿਹੜੀ ਦੇਣੀ ਆਪਾਂ ਪਬਲਿਕ ਨੂੰ ਉਹਦੇ ਬਾਰੇ, ਤੇ ਕੁਛ ਜੋ ਕਮੇਟੀ ਬਾਰੇ ਆ, ਜੋ ਕੁਛ ਵੀ ਤੁਹਾਡਾ ਉਹ ਤੁਸੀਂ ਦੱਸੋ।
ਅ, ਸਾਥੀਓ, ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਜਿਵੇਂ ਕਿ ਅੱਜ ਸਾਡੀ ਭੈਣ ਚੈਰਿਸ ਗੋਇਲ ਦਾ ਸੋਗ ਸਮਾਗਮ ਸੀਗਾ, ਸਾਰਿਆਂ ਨੂੰ ਪਤਾ ਹੀ ਹੈ ਕਿ ਮੌੜ ਦੀ ਘਟਨਾ ਜਿਹੜੀ ਹੈ ਇਹ ਬਹੁਤ ਵੱਡੇ ਲੈਵਲ ਤੇ ਕਿਤੇ ਨਾ ਕਿਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਲੇ ਪੱਖ ਵੱਲ ਘੱਟ ਜਾ ਰਹੀ ਹੈ, ਉਹਨਾਂ ਨੂੰ ਬਚਾਉਣ ਵਾਲੇ ਪੱਖ ਵੱਲ ਜ਼ਿਆਦਾ ਜਾ ਰਹੀ ਹੈ।
ਬਸ ਭੇਜਦਾ, ਘੰਟੇ ਤੱਕ ਭੇਜ ਦੇ, ਲੋਡ ਕਰੀ, ਤਿੰਨ ਚਾਰ ਇਕੱਠੇ ਭੇਜ ਦਿਆਂਗੇ। ਕੱਲ੍ਹ ਚਾਰ ਬੰਦੇ ਛੱਡ ਕੇ ਤਿਆਰੀ ਕਰਦੇ ਸ਼ਾਮ ਜਿਹੜਾ ਕੋਈ ਸਮਾਨ ਕੋਈ ਪਿੱਛੇ ਮੰਗਾ ਲਾਂਗੇ।
ਪ੍ਰਸ਼ਾਸਨ ਵੱਲੋਂ ਵੀ ਕਮੇਟੀ ਨੂੰ ਵਾਰ-ਵਾਰ ਸੱਦ ਕੇ ਆਸ਼ਵਾਸਨ ਦਿੱਤਾ ਜਾ ਰਿਹਾ, ਪਰਿਵਾਰ ਨੂੰ ਵੀ ਸਮੇਤ ਨਾਲ ਬੁਲਾ ਕੇ ਆਸ਼ਵਾਸਨ ਵੀ ਦਿੱਤੇ ਜਾ ਰਹੇ ਆ, ਪਰ ਉਹ ਇਕੱਲੇ ਆਸ਼ਵਾਸਨ ਹੀ ਰਹਿ ਰਹੇ ਆ। ਹਾਲੇ ਤੱਕ ਸਾਨੂੰ ਕੋਈ ਪੁ- ਅ, ਉਸ ਦੀ ਕੋਈ ਰਿਪੋਰਟ ਨਹੀਂ ਮਿਲੀ। ਜਿਵੇਂ ਤੁਸੀਂ ਵੀ ਚੈਨਲ ਦੇ ਜ਼ਰੀਏ ਸਾਥੋਂ ਇਹ ਸਵਾਲ ਪੁੱਛ ਰਹੇ ਹੋ ਕਿ ਹੁਣ ਤੱਕ ਕਾਰਵਾਈ ਕਿੱਥੇ ਪਹੁੰਚੀ ਤੇ ਜਿਹੜਾ ਮਰਡਰ ਕਰਨ ਦੀ ਗਤੀਵਿਧੀ ਉਹਨਾਂ ਨੇ ਪਲਾਨਡ ਕਿਵੇਂ ਕੀਤੀ ਤੇ ਕਿਉਂ ਕੀਤੀ।
ਹਾਂਜੀ।
ਅਸਲ ਮੇ ਸਾਥੀਓ, ਕਮੇਟੀ ਕੋਲੇ ਵੀ ਇਸ ਦੇ ਜਵਾਬ ਨਹੀਂ ਹੈਗੇ। ਕਮੇਟੀ ਵੀ ਤੁਹਾਡੇ ਲੋਕਾਂ ਵਾਂਗੂ ਹੀ, ਜਿਵੇਂ ਤੁਸੀਂ ਲੋਕ ਸੋਚ ਰਹੇ ਹੋ, ਕਮੇਟੀ ਵੀ ਹਜੇ ਉਸੇ ਕਨਫਿਊਜ਼ਨ 'ਚ ਆ, ਉਹੀ ਚੀਜ਼ਾਂ ਸੋਚ ਰਹੀ ਹੈ। ਜਿਵੇਂ ਕਿ ਰਿਪੋਰਟ ਦੇ ਵਿੱਚ ਸਾਡੇ ਨਾਲ ਸਵਰਨ ਜੀ ਵੀ ਨੇ, ਡਾਕਟਰ ਸਵਰਨ ਜੀ, ਇਹਨਾਂ ਨੇ ਵੀ ਅੱਗੇ ਡਾਕਟਰਾਂ ਨਾਲ ਗੱਲਬਾਤ ਕੀਤੀ ਸੀਗੀ। ਉਹ ਰਿਪੋਰਟ ਭੇਜ ਕੇ ਬਕਾਇਦਾ ਸਾਰੀ ਕਮੇਟੀ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਸਪੀਕਰ ਤੇ ਫੋਨ ਲਾ ਕੇ, ਤਾਂ ਉਹ ਕਮੇਟੀ ਨੇ ਜਦੋਂ ਗੱਲ ਕੀਤੀ ਸੀ ਰਿਪੋਰਟ ਭੇਜ ਕੇ, ਤਾਂ ਰਿਪੋਰਟ ਦੇ ਵਿੱਚ ਕਈ ਅਦਰ ਸਟੇਟ ਦੇ, ਕਿਉਂਕਿ ਜਦੋਂ ਅਦਰ ਸਟੇਟ ਦਾ ਡਾਕਟਰ ਹੋਵੇ ਉਹਨੂੰ ਡਰ ਨਹੀਂ ਹੁੰਦਾ, ਉਹਨਾਂ ਨੇ ਸਿੱਧੀ ਗੱਲ ਮੁਕਾਤੀ ਸੀ ਵੀ ਪਹਿਲਾਂ ਰੇਪ ਹੋਇਆ ਫਿਰ ਮਾਰੀ ਗਈ ਹੈ, ਡੁੱਬ ਕੇ ਮਰਨ ਦਾ ਚਾਂਸ ਨਹੀਂ ਹੈਗਾ। ਫਿਰ ਕਿਸੇ ਹੋਰ ਡਾਕਟਰ ਤੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਵੀ ਕਨਫਿਊਜ਼ਨ ਦੇ ਵਿੱਚ ਆ ਜੀ ਰਿਪੋਰਟ, ਪਰ ਵੱਧ ਚਾਂਸ ਆ ਜਿਹੜਾ ਡੁੱਬ ਕੇ ਨਾ ਮਰਨ ਦੇ ਆ। ਕਾਫੀ ਅੱਗੇ ਅੱਗੇ ਡਾਕਟਰਾਂ ਤੋਂ ਹਰ ਇੱਕ ਨੇ ਪੁੱਛਿਆ, ਪਰਿਵਾਰ ਨੇ ਵੀ ਪੁੱਛਿਆ ਵੀ ਇਹ ਜਿਹੜਾ ਮਸਲਾ ਗਾ ਵੀ ਇਹ ਡੁੱਬ ਕੇ ਮਰਨ ਦਾ ਜਾਂ ਵੈਸੇ ਮਾਰਨ ਦਾ, ਤਾਂ ਕਈ ਡਾਕਟਰਾਂ ਨੇ ਇਹਨਾਂ ਨੂੰ ਰਾਏ ਅਹ ਮਤਲਬ ਕਿ ਸੁਝਾਅ ਵੀ ਦਿੱਤੇ ਆ ਵੀ ਜਦੋਂ ਜਿਉਂਦਾ ਬੰਦਾ ਪਾਣੀ ਦੇ ਵਿੱਚ ਡਿੱਗਦਾ, ਜਦੋਂ ਜਿਉਂਦਾ ਬੰਦਾ ਪਾਣੀ ਦੇ ਵਿੱਚ ਡਿੱਗਦਾ ਤਾਂ ਉਹਦੇ ਲੰਗਸ ਦੇ ਵਿੱਚ ਪਾਣੀ ਭਰ ਜਾਂਦਾ ਗਾ, ਉਸ ਦੇ ਬ੍ਰੇਨ ਦੇ ਵਿੱਚ ਪਾਣੀ ਚਲਿਆ ਜਾਂਦਾ, ਉਹਦੀ ਬਾਡੀ ਫੁੱਲ ਜਾਂਦੀ ਹੈ। ਤਾਂ ਇਹੋ ਜਿਹੇ ਸਿੰਪਟਮ ਜਦੋਂ ਬੱਚੀ ਨੂੰ ਬਾਹਰ ਕੱਢਿਆ ਗਿਆ ਸੀ, ਇਹੋ ਜਿਹੇ ਸਿੰਪਟਮ, ਬਾਡੀ ਦੀ ਸਵੈਲਿੰਗ ਤਾਂ ਉਸ ਟਾਈਮ ਵੀ ਨਹੀਂ ਸੀ, ਬਟ ਜਦੋਂ ਰਿਪੋਰਟ ਆਈ ਤਾਂ ਰਿਪੋਰਟ ਦੇ ਵਿੱਚ ਲੰਗਸ ਦੇ ਵਿੱਚ, ਬ੍ਰੇਨ ਦੇ ਵਿੱਚ ਪਾਣੀ ਨਹੀਂ ਦਿਖਾਇਆ ਗਿਆ, ਜਿੱਥੋਂ ਜ਼ਿਆਦਾਤਰ ਆਸ਼ੰਕਾ ਜਿਹੜੀ ਉਹ ਇਹੀ ਅ, ਜਤਾਈ ਜਾ ਰਹੀ ਆ ਵੀ ਲੜਕੀ ਨੂੰ ਮਾਰ ਕੇ ਸਿੱਟਿਆ ਗਿਆ, ਨਾ ਕਿ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮਰੀ ਆ। ਬਟ ਇਸ ਨੂੰ ਅਸੀਂ ਵੀ ਹਲੇ ਕਲੈਰੀਫਾਈ ਨਹੀਂ ਕਰਦੇ, ਕਿਉਂਕਿ ਹਲੇ ਫਾਈਨਲ ਰਿਪੋਰਟ ਆ ਜਿਹੜੀ ਸਾਨੂੰ ਇਹ ਆਈਪੀਐਸ ਆਫੀਸਰ ਬਠਿੰਡਾ ਤੋਂ ਜੈਨ, ਉਹਨਾਂ ਦਾ ਨਾਮ ਕੀ ਸੀ, ਜੈਨ, ਹਾਂ ਜੈਨ, ਜੈਨ ਅਬੇ ਜੈਨ, ਅਬੇ ਜੈਨ, ਅਬੇ ਜੈਨ, ਅਨੁਰਾਗ ਜੈਨ, ਅਨੁਰਾਗ ਜੈਨ ਜੀ ਨੇ ਵੀ ਇਹੀ ਭਰੋਸਾ ਦਿਵਾਇਆ ਸੀਗਾ ਕਿ ਰਿਪੋਰਟ ਉਹ ਖੁਦ ਜਾਣਗੇ ਲੈਣ, ਕਿਉਂਕਿ ਜਦੋਂ ਇੱਕ ਆਈਪੀਐਸ ਜਿਹੜਾ ਲਾਸਟ ਹੁੰਦਾ ਕੈਮੀਕਲ ਰਿਪੋਰਟ ਲੈਣ ਜਾਂਦਾ ਤਾਂ ਉਸ ਨੂੰ ਇੱਕ ਦੋ ਦਿਨਾਂ 'ਚ, ਵੱਧ ਦੋ ਤਿੰਨ ਦਿਨਾਂ ਦੇ ਵਿੱਚ ਉਹ ਰਿਪੋਰਟ ਮਿਲ ਜਾਂਦੀ ਹੈ। ਜ਼ਿਆਦਾ ਲੰਬਾ ਸਮਾਂ ਨਹੀਂ ਰਿਪੋਰਟ ਦਾ ਆਪਾਂ ਨੂੰ ਵੇਟ ਕਰਨਾ ਪੈਂਦਾ। ਉਹਨਾਂ ਨੇ ਆਸ਼ਵਾਸਨ ਦਵਾਇਆ ਸੀ, ਅੱਜ ਤੀਸਰਾ ਦਿਨ ਆ, ਹਲੇ ਤੱਕ ਸਾਨੂੰ ਉਹਨਾਂ ਵੱਲੋਂ ਕੋਈ ਰਿਪੋਰਟ ਤਾਂ ਨਹੀਂ ਮਿਲੀ ਵੀ ਉਹਨਾਂ ਨੇ ਰਿਪੋਰਟ ਆ ਜਿਹੜੀ ਉਹ ਆਪਦੇ ਹੈਂਡ ਲੈ ਲਈ ਜਾਂ ਨਹੀਂ ਲਈ। ਹੋ ਸਕਦਾ ਲੈ ਲਈ ਹੋਵੇ, ਹਲੇ ਕਮੇਟੀ ਨੇ ਗੱਲ ਨਹੀਂ ਕੀਤੀ। ਹੋ ਸਕਦਾ ਇੱਕ ਅੱਧਾ ਦਿਨ ਹੋਰ ਲੈ ਹੋ ਜੇ, ਪਰ ਫਾਈਨਲ ਰਿਪੋਰਟ ਆਉਣ ਤੇ ਜੇਕਰ ਰਿਪੋਰਟ ਦੇ ਵਿੱਚ ਗੜਬੜੀ ਕੀਤੀ ਗਈ ਤਾਂ ਪੂਰੀ ਕਮੇਟੀ, ਪੂਰੇ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ ਫਿਰ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ ਤੇ ਉਸ ਤਿੱਖੇ ਸੰਘਰਸ਼ ਦੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਵੀ ਹੋਵੇਗਾ ਤੇ ਇਹ ਸਰਕਾਰ ਵੀ ਹੋਵੇਗੀ। ਹੱਥ ਜੋੜ ਕੇ ਹੁਣ ਬੇਨਤੀ ਇਹੀ ਕਰਦੇ ਹਾਂ ਅਸੀਂ ਸਰਕਾਰ ਨੂੰ ਕਿ ਮੁਲਜ਼ਮਾਂ ਨੂੰ ਸਜ਼ਾ ਦਿਓ, ਮੁਲਜ਼ਮਾਂ ਨੂੰ ਸਜ਼ਾ ਦਿਓ, ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕਰੋ। ਇਹ ਨਾ ਹੋਵੇ ਕਟਹਿਰੇ ਦੇ ਵਿੱਚ ਮੁਲਜ਼ਮਾਂ ਦੇ ਨਾਲ ਸਰਕਾਰ ਨੂੰ ਵੀ ਖੜਨਾ ਪੈ ਜੇ। ਬਾਕੀ ਆਪਾਂ ਪਰਿਵਾਰ ਦੇ ਸਦੱਸ ਸਾਡੇ ਨਾਲ ਵਿੱਕੀ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਨਜ਼ਰੀਆ ਕੀ ਹੈ। ਹਾਂਜੀ ਵਿੱਕੀ।
ਬਾਜੀ, ਸਾਡਾ ਨਜ਼ਰੀਆ ਤੇ ਇਹੀ ਹੈ ਵੀ ਸਾਡੀ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹ ਜਦੋਂ ਤੱਕ ਪ੍ਰਸ਼ਾਸਨ ਇਹੀ ਨਹੀਂ ਕਲੀਅਰ ਕਰਦਾ ਵੀ ਡੈਥ ਹੋਣ ਦਾ ਕਾਰਨ ਕੀ ਹੈ, ਸਾਨੂੰ ਕੋਈ ਸਟੋਰੀ ਤਾਂ ਪਤਾ ਲੱਗੇ।
ਹਾਂਜੀ
ਸਾਡੀ ਤਾਂ ਲੜਕੀ ਸੀਗੀ, ਉਹ ਚਲੀ ਗਈ, ਜਿਹਨੂੰ ਅਸੀਂ ਪੁੱਛ ਸਕਦੇ ਹਾਂ।
ਹਾਂਜੀ।
ਪ੍ਰਸ਼ਾਸਨ ਸਾਨੂੰ ਕੁਝ ਕਲੀਅਰ ਨਹੀਂ ਕਰ ਰਿਹਾ, ਤਾਂ ਹੁਣ ਤਾਂ ਸਿਰਫ ਉਹਨਾਂ ਕਨੀ ਨਜ਼ਰਾਂ ਸਾਡੀਆਂ, ਉਹ ਨਜ਼ਰਾਂ ਸਾਡੀਆਂ ਇਹੀ ਟਿਕੀਆਂ ਹੋਈਆਂ ਵੀ ਸਾਨੂੰ ਕਦੋਂ ਇਨਸਾਫ।
ਬਾਕੀ ਸਾਡੇ ਨਾਲ ਡਾਕਟਰ ਸਵਰਨ ਜੀ ਜੀ ਉਹ ਵੀ ਜੁੜੇ ਹੋਏ ਨੇ, ਉਹ ਵੀ ਰਿਪੋਰਟ ਬਾਰੇ ਕੁਛ ਵੀ ਕਰਨਾ ਪਾਉਣਗੇ।
ਰਿਪੋਰਟ ਬਾਰੇ ਦੇਖੋ, ਬਹੁਤ ਵਿਸਥਾਰ 'ਚ ਪੰਦਰਾਂ ਦਿਨ ਦੇ ਇਹੀ ਗੱਲਾਂ ਕਰਦੇ ਆ ਰਹੇ ਹੈ। ਸਾ- ਸਾਨੂੰ ਤਿੰਨ ਗੱਲਾਂ ਦਾ ਜਵਾਬ ਚਾਹੀਦਾ ਹੈ। ਕੁੜੀ ਕਦੋਂ, ਕਿੱਥੇ ਤੇ ਕਿਵੇਂ ਮਾਰੀ। ਤਿੰਨ ਹੀ ਸਵਾਲ ਨੇ, ਕਦੋਂ, ਕਿੱਥੇ ਤੇ ਕਿਵੇਂ ਮਾਰੀ। ਅੱਜ ਪੁਲਿਸ ਕੋਲੇ ਕਲਪਰੇਟ ਹੋਣ ਦੇ ਬਾਵਜੂਦ ਵੀ ਪੁਲਿਸ ਇਹ ਗੱਲ ਨਹੀਂ ਉਗਲਵਾ ਸਕੀ ਕਿ ਕੁੜੀ ਨੂੰ ਕਿੱਥੋਂ, ਕਦੇ, ਕਿਵੇਂ ਤੇ ਕਿਵੇਂ ਕਿਉਂ ਮਾਰਿਆ ਗਿਆ। ਬਸ ਜਦੋਂ ਪ੍ਰਸ਼ਾਸਨ ਸਾਨੂੰ ਇਸ ਗੱਲ ਦੀ ਤਸੱਲੀ ਦਵਾ ਦੂਗਾ, ਅਸੀਂ ਸਮਝਾਂਗੇ ਕਿ ਪ੍ਰਸ਼ਾਸਨ ਦੀ ਸਾਡੇ ਪਰਿਵਾਰ ਨਾਲ ਹਮਦਰਦੀ ਹੈਗੀ।
ਬਾਕੀ ਸਾਥੀਓ, ਸੋਗ ਸਮਾਗਮ ਦੇ ਵਿੱਚ ਕਈ ਰਾਜਨੀਤਿਕ ਧਿਰਾਂ ਵੀ ਪਹੁੰਚੀਆਂ ਸੀਗੀਆਂ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹ ਰਾਜਨੀਤਿਕ ਧਿਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਨੇ ਤੁਹਾਨੂੰ ਗਰਾਊਂਡ ਤੋਂ ਚੱਕ ਕੇ, ਪਬਲਿਕ ਤੋਂ ਚੱਕ ਕੇ ਰਾਜ ਸਭਾ, ਲੋਕ ਸਭਾ ਦੇ ਵਿੱਚ ਭੇਜਿਆ। ਜੇਕਰ ਤੁਹਾਨੂੰ ਲੜਕੀ ਦਾ ਦਰਦ ਵਾਕਈ ਹੈ, ਦਿਖਾਵਾ ਨਹੀਂ ਹੈ। ਪਹਿਲੀ ਗੱਲ ਤਾਂ ਅਸੀਂ ਵੀ ਮਾਵਾਂ ਭੈਣਾਂ ਧੀਆਂ ਵਾਲੇ ਹਾਂ ਤੇ ਤੁਸੀਂ ਵੀ ਮਾਵਾਂ ਭੈਣਾਂ ਧੀਆਂ ਵਾਲੇ ਹੋ, ਅਸੀਂ ਸਮਝਦੇ ਹਾਂ ਤੁਹਾਡੇ ਵੀ ਦਿਲ ਦਾ ਦਰਦ, ਜਿੰਨੇ ਵੀ ਰਾਜਨੀਤਿਕ ਲੀਡਰ ਇੱਥੇ ਪਹੁੰਚੇ ਸੀ, ਚਾਹੇ ਕਿਸੇ ਪਾਰਟੀ ਚੋਂ ਆ, ਕਿਉਂਕਿ ਉਹ ਸੋਗ ਸਭਾ ਦੇ ਵਿੱਚ ਆਪਦੀ ਮਾਵਾਂ ਭੈਣਾਂ ਨੂੰ ਸਾਹਮਣੇ ਰੱਖ ਕੇ ਹੀ ਆਏ ਆ, ਉਹਨਾਂ ਦੇ ਦਿਲ ਦਾ ਵੀ ਦਰਦ ਹੋ ਸਕਦਾ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਪਬਲਿਕ ਨੇ ਰਾਜ ਸਭਾ, ਲੋਕ ਸਭਾ ਦੇ ਵਿੱਚ ਤੁਹਾਨੂੰ ਭੇਜਿਆ ਜਾਂ ਫਿਰ ਤੁਹਾਡੀ ਪਾਰਟੀ ਦੇ ਬੰਦਿਆਂ ਨੂੰ ਭੇਜਿਆ, ਜੇ ਅਸਲੀ ਸਹੀ ਦਰਦ ਦਿਖਾਉਣਾ ਚਾਹੁੰਦੇ ਹੋ ਤਾਂ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਵੀ ਇਹ ਆਵਾਜ਼, ਚੈਰਿਸ ਗੋਇਲ ਦੀ ਹੱਤਿਆ ਕਾਂਡ ਦੀ ਆਵਾਜ਼ ਉੱਥੋਂ ਤੱਕ ਪਹੁੰਚਾਈ ਜ਼ਰੂਰ ਜਾਵੇ, ਤਾਂ ਕਿ ਮੌਕੇ ਦੀ ਸਰਕਾਰ ਆ ਜਿਹੜੀ ਉਹ ਵੀ ਹਰਕਤ ਦੇ ਵਿੱਚ ਆਵੇ। ਤੇ ਮੌਕੇ ਦੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਹੋ ਸਕਦਾ ਜ਼ਿਆਦਾ ਰੁਝਾਨਾਂ ਕਰਕੇ ਤੁਹਾਡਾ ਇਸ ਨਜ਼ਰੀਏ ਵੱਲ, ਇਸ ਪੱਖ ਵੱਲ ਨਜ਼ਰੀਆ ਨਾ ਗਿਆ ਹੋਵੇ, ਜ਼ਿਆਦਾ ਰੁਝਾਨਾਂ ਕਰਕੇ ਹਜੇ ਤੁਹਾਡੇ ਤੱਕ ਨਿਊਜ਼ ਨਾ ਪਹੁੰਚੀ ਹੋਵੇ। ਅਸੀਂ ਚਲੋ ਇਹ ਵੀ ਸ਼ੰਕਾ ਪੈਦਾ ਆਪਦੇ ਅੰਦਰ ਕਰ ਲੈਂਦੇ ਹਾਂ। ਤਾਂ ਤੁਸੀਂ ਇਸ ਖਬਰ ਨੂੰ ਚੰਗੀ ਤਰ੍ਹਾਂ ਵਾਚ ਕਰੋ। ਪ੍ਰਸ਼ਾਸਨ ਪ੍ਰਸ਼ਾਸਨ ਹੈ ਜਿਹੜਾ, ਉਸ ਨੂੰ ਵੀ ਥੋੜ੍ਹਾ ਜਿਹਾ ਕਰੜੇ ਹੱਥੀਂ ਲਓ ਤਾਂ ਕਿ ਸਾਡੀ ਧੀ ਨੂੰ ਇਨਸਾਫ ਮਿਲ ਸਕੇ। ਅਸੀਂ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦੀ ਮੰਗ ਹੈ ਸਾਡੀ। ਅਸੀਂ ਦੂਸਰੀਆਂ ਧਿਰਾਂ ਜਿਹੜੀਆਂ ਰਾਜਨੀਤਿਕ ਧਿਰਾਂ ਹੈਗੀਆਂ ਗੀਆਂ, ਉਹਨਾਂ ਨੂੰ ਵੀ ਮੰਗ ਇਹੀ ਕਰਦੇ ਹਾਂ ਕਿ ਸਾਡੀ ਇਨਸਾਫ ਦੀ ਮੰਗ ਹੈ। ਇਨਸਾਫ ਦੀ ਮੰਗ ਇਹ ਨਹੀਂ ਕਿ ਸਾਡੀ ਚੈਰਿਸ ਭੈਣ ਸਾਡੇ ਵਿੱਚੋਂ ਵਿਦਾ ਹੋ ਗਈ, ਠੀਕ ਹੈ, ਦੁੱਖ ਦੀ ਘੜੀ ਆ, ਉਹਦਾ ਇਨਸਾਫ ਤਾਂ ਹੈ ਹੀ ਹੈ, ਪਰ ਨਾਲ ਅਸੀਂ ਇਨਸਾਫ ਦੀ ਮੰਗ ਇਹ ਕਰਦੇ ਹਾਂ, ਜਿਹੜੀਆਂ ਸਾਡੇ ਜਿਉਂਦੇ ਜਾਗਦੀਆਂ ਸਾਡੀਆਂ ਚੈਰਿਸ ਭੈਣਾਂ ਘਰੇ ਬੈਠੀਆਂ, ਜਿਹੜੀਆਂ ਹਜੇ ਸੂਝ ਵੀ ਨਹੀਂ ਬੱਚੀਆਂ ਗੀਆਂ ਜਾਂ ਸਾਡੀਆਂ ਮਾਤਾਵਾਂ, ਉਹ ਵੀ ਉਹਨਾਂ 'ਚ ਵੀ ਅਸੀਂ ਚੈਰਿਸ ਭੈਣ ਨੂੰ ਦੇਖਦੇ ਹਾਂ ਕਿ ਕੱਲ੍ਹ ਨੂੰ ਉਹਨਾਂ ਦਾ ਨਿਕਲਣਾ ਬੜਾ ਮੁਸ਼ਕਿਲ ਹੋ ਜਾਏਗਾ, ਇੱਕ ਦੂਜੇ ਦੇ ਵਿਸ਼ਵਾਸ 'ਤੇ ਚੱਲਣਾ ਮੁਸ਼ਕਿਲ ਹੋ ਜਾਏਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹਾਂ, ਮੇਰਾ ਮਿੱਤਰ ਹੈ ਕੋਈ ਇੱਥੇ ਮੰਡੀ ਦੇ ਵਿੱਚ ਹੀ, ਉਸ ਨੇ ਜਦੋਂ ਮੈਨੂੰ ਮਿਲਿਆ, ਉਹਨੇ ਪਹਿਲਾਂ ਤਾਂ ਘੁੱਟ ਕੇ ਜੱਫੀ ਪਾਈ, ਕਹਿੰਦਾ ਰਜਿੰਦਰ, ਜਿਹੜਾ ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ। ਦੂਸਰਾ ਉਹਦੀ ਅੱਖਾਂ ਦੇ ਵਿੱਚੋਂ ਪਾਣੀ। ਉਹਨੇ ਜਦੋਂ ਮੈਨੂੰ ਸਾਰੀ ਗੱਲ ਘਟਨਾ ਦੱਸੀ, ਕਹਿੰਦਾ ਯਾਰ ਮੈਂ ਹਜੇ ਬੱਚੀ ਮੇਰੀ ਉਂਗਲ ਫੜ ਕੇ ਚੱਲਦੀ ਹੈ ਅਤੇ ਮੈਂ ਆਪਦੀ ਵਾਈਫ ਕੋਲੇ ਬੈਠ ਕੇ ਇਹ ਗੱਲ ਕਹੀ ਵੀ ਮੇਰੇ ਅਤੇ ਤੇਰੇ ਤੋਂ ਬਿਨਾਂ ਬੱਚੀ ਦਾ ਕਿਸੇ 'ਤੇ ਵਿਸ਼ਵਾਸ ਨਾ ਕਰੇ। ਅਤੇ ਇਹ ਦੇਖੋ ਵੀ ਲੋਕਾਂ ਦਾ ਵਿਸ਼ਵਾਸ ਕਿੱਥੇ ਚਲਾ ਜਾਏਗਾ ਜੇ ਇਨਸਾਫ ਨਾ ਮਿਲਿਆ। ਇਸੇ ਲਈ ਅਸੀਂ ਅਪੀਲ ਕਰਦੇ ਹਾਂ ਕਿ ਇਨਸਾਫ ਜਲਦ ਤੋਂ ਜਲਦ ਦਿੱਤਾ ਜਾਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਰਾਮ ਰਾਮ।